Alisha ਨੇ ਕਿਤੇ ਪੁੱਛੀ, Alisha ਦੀਦੀ ਤੁਸੀਂ ਨਹੀਂ ਡਰਿੰਕ ਕੀਤੀ ਕਦੇ? ਤੁਸੀਂ ਵੀ ਕਰਦੇ ਹੋ ਕਿ ਤੁਸੀਂ ਨਹੀਂ ਕਦੇ, ਮਤਲਬ ਤੁਹਾਡੇ ਤੇ ਬੜੇ ਐਲੀਗੇਸ਼ਨ।
ਤੁਸੀਂ ਮੇਰਾ ਇੱਕ ਵੀ ਪ੍ਰੂਫ ਕਰ ਦਿਓ ਮੈਂ ਸਟੇਜ ਤੇ ਦਾਰੂ ਪੀ ਕੇ ਚੜ੍ਹਦੀ ਹਾਂ। ਇੱਕ ਸ਼ੋਅ ਮੈਨੂੰ ਸਾਬਤ ਕਰ ਦਿਓ। ਇਹ ਕਿਉਂ ਬੋਲੇ, ਇਹਨੂੰ Depression ਦੀ ਪ੍ਰੋਬਲਮ ਕਿਉਂ ਹੋਈ? ਕਿਉਂਕਿ ਇਹਦਾ ਬੁਆਏਫ੍ਰੈਂਡ ਦਾ ਵਿਆਹ ਕਿਸੇ ਹੋਰ ਕੁੜੀ ਨਾਲ ਹੋ ਗਿਆ। ਮੈਂ ਉਹ ਵੀ ਪ੍ਰੂਫ ਕਰ ਸਕਦੀ।
ਤੁਸੀਂ ਉਹਦੇ ਘਰੇ ਬਿਲਕੁਲ ਨਹੀਂ ਗਏ ਹੈ ਨਾ?
ਬਿਲਕੁਲ ਵੀ ਨਹੀਂ। ਤੁਸੀਂ ਪ੍ਰੂਫ ਕਰ ਦਿਓ ਮੈਂ ਉਹਦੇ ਘਰੇ ਗਈ ਹਾਂ। ਸਗੋਂ ਉਹਦਾ ਬੁਆਏਫ੍ਰੈਂਡ ਮੇਰੇ ਘਰੇ ਆਂਦਾ ਹੈ ਮੇਰੇ ਸੂਟ ਲੈਣ ਵਾਸਤੇ ਕਿ ਉਹਦੇ ਕੋਲ ਸੂਟ ਅੱਜ ਨਹੀਂ ਹੈ Alisha ਦੀ, ਜਾਂ ਉਹਦਾ ਫੋਨ ਆਇਆ ਮੈਨੂੰ ਕਿ ਮੇਰੇ ਨੂੰ ਸੂਟ ਦੇ ਦਿਓ, ਮੈਂ ਸ਼ੋਅ ਲਾਣੇ ਆ ਚਾਰ ਸ਼ੋਅ। ਮੇਰੇ ਕੋਲ ਪ੍ਰੂਫ ਵੀ, ਉਹਨੇ ਮੇਰੇ ਸੂਟ ਪਾ ਕੇ ਸ਼ੋਅ ਲਾਏ। ਤੁਸੀਂ ਇਹ ਵੀ ਸੋਚੋ, ਜੇ ਇਹ ਸ਼ੋਅ ਨਹੀਂ ਬਣਨਗੇ ਤਾਂ ਅਸੀਂ ਕੰਮ ਕਿੱਥੋਂ ਕਰ ਲਾਂਗੇ? ਪੱਚੀ ਪੱਚੀ ਤੀਹ ਤੀਹ ਹਜ਼ਾਰ ਅਸੀਂ ਪੇਮੈਂਟ ਲੈਂਦੇ ਆ ਔਰ ਇਹਨੇ ਕਹੀ ਕਿ Alisha ਮੇਰੇ ਮੁਕਾਬਲੇ ਕੁਝ ਨਹੀਂ ਹੈ। ਮੇਰਾ ਭੰਗੜਾ ਦੇਖ ਲਓ YouTube ਤੇ ਕੱਢ ਕੇ, ਤਾਂ ਇਹਦੀ ਪਰਫਾਰਮੈਂਸ ਦੇਖ ਲਓ।
ਮਹਿਲਾ ਪ੍ਰਧਾਨ ਆਰਕੈਸਟਰਾ ਸਮਾਜ ਦੇ ਵੂਮਨ ਵਿੰਗ ਦੇ, ਸੋ ਮੈਮ Alisha ਨਾ ਤੁਹਾਡਾ ਨਾਮ?
ਜੀ ਬਿਲਕੁਲ।
ਤੁਹਾਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ ਸਿਮਰ ਨੇ। ਉਸ ਦਾ ਕਹਿਣਾ ਹੈ ਕਿ ਅ, Alisha ਜਿਹੜੀ ਕਿ ਮੇਰੇ ਵਿਰੁੱਧ ਤਾਂ ਹੋਈ ਹੈ ਕਿਉਂਕਿ ਅਨਸੇਫ ਮੌਜੂਦ ਕਰ ਰਹੀ ਹੈ, ਬੁੱਢੀ ਹੋ ਗਈ ਹੈ, ਉਹਦਾ ਸਮਾਂ ਚਲਾ ਗਿਆ।
ਓਕੇ, ਇਹ ਤਾਂ ਹੁਣ ਆਡੀਅੰਸ ਜਾਣਦੀ ਹੈ। ਮੈਂ ਕੰਮ ਕਰ ਰਹੀ ਹਾਂ ਇਸ ਟਾਈਮ ਮਾਰਕੀਟ 'ਚ ਔਰ ਮੈਂ ਵੀਹ ਤੋਂ ਪੱਚੀ ਹਜ਼ਾਰ ਪੇਮੈਂਟ ਲੈ ਰਹੀ ਹਾਂ। ਆਰਗੇਨਾਈਜ਼ਰ ਖਾਪ ਖੜੇ ਆ, ਆ ਖੜੇ ਆਰਗੇਨਾਈਜ਼ਰ ਬੈਨੀਪਾਲ ਭਾਜੀ ਖੜੇ ਆ, ਆ ਲਾਡੀ ਗਿੱਲ ਜੀ ਖੜੇ ਆ, ਆ ਭਾਜੀ ਖੜੇ ਆ, ਪੁੱਛੋ। ਮੈਂ ਆਲਰੇਡੀ ਕੰਮ ਕਰ ਰਹੀ ਹਾਂ ਸੀਜ਼ਨ 'ਚ।
ਕਹਿੰਦੀ ਜਦੋਂ ਅਸੀਂ ਇਹਨਾਂ ਦੇ ਥੱਲੇ ਹੋ ਕੇ ਜਦੋਂ ਛੋਟੀਆਂ ਸੀ, ਇਹਨਾਂ ਦੇ ਨੀਚੇ ਕੰਮ ਕਰਦੀਆਂ ਸੀ, ਉਦੋਂ ਤੱਕ ਤਾਂ ਇਹਨਾਂ ਨੂੰ ਚੰਗੀਆਂ ਲੱਗਦੀਆਂ ਸੀ। ਅੱਜ ਜਦੋਂ ਇਹਨਾਂ ਤੋਂ ਜ਼ਿਆਦਾ ਡਿਮਾਂਡ ਸਾਡੀ ਹੋ ਰਹੀ ਹੈ ਤਾਂ ਸਾਨੂੰ ਮੰਦਾ ਬੋਲਿਆ ਜਾ ਰਿਹਾ ਹੈ।
ਅਸੀਂ ਜੀ ਬਹੁਤ ਵਧੀਆ ਇਹਨੂੰ ਸਪੋਰਟ ਕਰ ਰਹੇ ਸੀ, ਪਹਿਲੇ ਇਹਦੇ ਨਾਲ ਖੜੇ ਸੀ ਅਸੀਂ, ਲੇਕਿਨ ਜਦੋਂ ਇਹਨੇ ਆਰਗੇਨਾਈਜ਼ਰਾਂ ਬਾਰੇ ਗਲਤ ਬੋਲਿਆ, ਸਾਡੀ ਆਰਗੇਨਾਈਜ਼ਰ ਸੇਫਟੀ ਨਹੀਂ ਕਰਦੇ, ਬਿਲਕੁਲ ਵੀ ਨਹੀਂ ਕਰਦੇ। ਤੁਸੀਂ ਇਹ ਦੇਖੋ, ਅਗਰ ਹਜ਼ਾਰ ਬੰਦਿਆਂ ਦੇ ਵਿੱਚੋਂ ਕੁੜੀ ਇਕੱਲੀ ਆ ਸਕਦੀ ਹੈ ਬਾਹਰ? ਕਦੇ ਵੀ ਨਹੀਂ ਆ ਸਕਦੀ। ਅਗਰ ਆਰਗੇਨਾਈਜ਼ਰ, ਹੈਲਪਰ, ਐਂਕਰ, ਭੰਗੜੇ ਵਾਲੇ ਸਾਰੇ ਅਸੀਂ ਇੱਕ ਟੀਮ ਆ, ਠੀਕ ਹੈ ਜੀ, ਤਾਂ ਹੀ ਅਸੀਂ ਬਾਹਰ ਆ ਸਕਦੇ ਹਾਂ। ਦੂਸਰੀ ਗੱਲ ਰਹੀ ਹੁਣੇ
ਕਹਿੰਦੇ ਹੋ ਕਿ ਮਤਲਬ ਇਹ- ਇਹ, ਅ, ਕਹਿ ਸਕਦੇ ਆ ਕਿ ਸਟੇਜ ਤੇ ਨੱਚਣ ਵਾਲੀਆਂ ਕੁੜੀਆਂ ਦੀ ਸੇਫਟੀ ਪੂਰੀ ਹੁੰਦੀ ਹੈ ਆਰਗੇਨਾਈਜ਼ਰ?
ਬਿਲਕੁਲ ਹੁੰਦੀ ਹੈ ਜੀ ਆਰਗੇਨਾਈਜ਼ਰ ਵੱਲੋਂ। ਆਡੀਅੰਸ ਸਾਨੂੰ ਹਰ ਤਰ੍ਹਾਂ ਦੀ ਟੱਕਰ ਦੀ ਹੈ।
ਉੱਥੇ ਕੀ ਕਮੀ ਰਹਿ ਗਈ ਸੀ ਕਿ ਮਤਲਬ ਕਹਿੰਦੇ ਪੂਰਾ ਜਿਹੜਾ ਕਿ ਟੀਮ ਹੀ ਉਸ ਨੂੰ ਕੰਟਰੋਲ ਕਰਨ ਦੇ ਵਿੱਚ ਲੱਗ ਗਈ, ਕੱਲੀ ਕੁੜੀ ਨਹੀਂ ਇਹਨਾਂ ਤੋਂ ਕੰਟਰੋਲ ਹੋਈ?
ਜੋ ਸੁਣਨ ਚ ਆਇਆ ਜੀ, ਕਹਿੰਦੇ ਉਹਨੇ ਡਰਿੰਕ ਕੀਤੀ ਹੋਈ ਸੀ। ਅਸੀਂ ਉੱਥੇ ਉੱਥੇ ਮੌਜੂਦ ਨਹੀਂ ਸੀ, ਪ੍ਰੈਜ਼ੈਂਟ।
ਕਹਿੰਦੇ ਕਿ ਇਹ ਵੀ ਗੱਲ ਮੈਂ ਪੁੱਛੀ ਹੈ, ਇਹ ਵੀ ਸਵਾਲ ਮੈਂ ਪੁੱਛਿਆ ਤੇ ਉਹ ਕਹਿੰਦੀ ਹੈ ਕਿ Alisha ਨੇ ਕਿਤੇ ਪੁੱਛੀ, Alisha ਦੀਦੀ ਤੁਸੀਂ ਨਹੀਂ ਡਰਿੰਕ ਕੀਤੀ ਕਦੇ? ਤੁਸੀਂ ਵੀ ਕਰਦੇ ਹੋ ਕਿ ਤੁਸੀਂ ਨਹੀਂ ਕਦੇ, ਮਤਲਬ ਤੁਹਾਡੇ ਤੇ ਬੜੇ ਐਲੀਗੇਸ਼ਨ।
ਤੁਸੀਂ ਮੇਰਾ ਇੱਕ ਵੀ ਪ੍ਰੂਫ ਕਰ ਦਿਓ ਮੈਂ ਸਟੇਜ ਤੇ ਦਾਰੂ ਪੀ ਕੇ ਚੜ੍ਹਦੀ ਹਾਂ। ਇੱਕ ਸ਼ੋਅ ਮੈਨੂੰ ਸਾਬਤ ਕਰ ਦਿਓ।
ਜੇ ਪੀਕੇ ਵੀ ਚੜ੍ਹਦੇ, ਉਹਦੇ ਵਾਲਾ ਕੰਮ ਤਾਂ ਨਹੀਂ ਕਰਦੀ ਇਹ। ਜੇ ਇਹ ਪੀਕੇ ਦਾਰੂ ਚੜ੍ਹਦੇ ਨੇ, ਕੋਈ ਵੀ ਕਰਦਾ ਜੀ, ਇਹ ਉਹ ਕੰਮ ਤਾਂ ਨਹੀਂ ਕਰਦੇ ਵੀ ਜੋ ਉਹਨੇ ਸਿਮਰਨ ਨੇ ਕੀਤਾ ਜੀ।
ਉਹ ਉਹ ਕੰਮ ਕਿਹੜਾ?
ਜੋ ਉਹਨੇ ਗਾਲਾਂ ਕੱਢੀਆਂ ਨੇ, ਪਿੱਛੇ ਕਿਸੇ ਨੂੰ ਗਾਲਾਂ ਕੱਢ ਰਹੀ ਆ, ਉਹ ਬੰਦਿਆਂ ਦੀ ਵੀ ਡਰਿੰਕ ਕੀਤੀ ਹੋਈ ਆ, ਉਹਦੀ ਫੈਮਿਲੀ ਪਿੱਛੇ ਬੈਠੀ ਆ, ਕਿਹੜਾ ਬਰਦਾਸ਼ਤ ਕਰਦਾ ਬੰਦਾ ਵੀ ਮੇਰੇ।
ਅੱਛਾ, ਜਦੋਂ ਅ, ਇਹ ਵੀਡੀਓ, ਜਿੰਨੀ ਕੁ ਵੀਡੀਓ ਜਿੰਨੇ ਚਿਰ ਦੀ ਵਾਇਰਲ ਹੁੰਦੀ ਹੈ ਨਾ, ਉਸ ਕੰਟੈਂਟ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ, ਕਹਿੰਦੀ ਤੁਹਾਡੇ ਘਰੇ ਨਹੀਂ ਧੀਆਂ ਭੈਣਾਂ ਹੈਗੀਆਂ, ਹੈਨਾ? ਅ, ਮੈਂ ਵੀ ਕਿਸੇ ਦੀ ਕੁੜੀ ਆ। ਇਹ ਕੁੜੀ ਕਦੋਂ ਸ਼ਬਦਾਵਲੀ ਦੀ ਵਰਤੋਂ ਕਦੋਂ ਕਰਦੀ ਹੈ?
ਕੁੜੀ ਸ਼ਬਦਾਂ ਦੀ ਵਰਤੋਂ ਤਾਂ ਜਦੋਂ ਉਹਨੇ ਕਿ ਪੰਗਾ ਛੇੜਤਾ ਜੀ ਉਦੋਂ ਕਰ ਰਹੀ ਹੈ। ਜਦੋਂ ਸਾਰਿਆਂ ਦੇ ਘਰੇ ਮਾਵਾਂ ਭੈਣਾਂ ਨੇ, ਫਿਰ ਇਹ ਆਪਦੇ ਘਰੇ ਵੀ ਇਦਾਂ ਹੀ ਬਿਹੇਵ ਕਰਦੀ ਆ, ਮਾਵਾਂ ਭੈਣਾਂ ਦੀਆਂ ਗਾਲਾਂ ਆਪਦੇ
ਜੋ ਸਵਾਲ ਮੈਂ ਪੁੱਛ ਰਹੀ ਹਾਂ, ਸ਼ੋਅ ਤੇ ਮੌਜੂਦ ਇੱਥੇ ਜੌਂਟੀ ਜੀ ਸੀ, ਹੈਨਾ?
ਬੁਲਾਇਆ ਜਾਵੇ ਜੀ, ਜੌਂਟੀ ਜੀ ਨੂੰ ਬੁਲਾਇਆ ਜਾਵੇ, ਜਿਹੜੇ ਕਹਿੰਦੇ ਸ਼ੋਅ ਤੇ ਤੁਸੀਂ ਵੀ ਸ਼ਾਇਦ ਮੌਜੂਦ ਸੀ, ਤੁਸੀਂ ਕੰਟਰੋਲ ਕੀਤਾ। ਇਹ ਤੁਹਾਨੂੰ Alisha ਦੀਦੀ ਕਹਿੰਦੀ ਹੈ ਨਾ ਸ਼ਾਇਦ ਉਹ, ਹੈ ਨਾ, ਕਹਿੰਦੀ Alisha ਦੀਦੀ ਨੇ ਮੈਨੂੰ ਕੁਝ ਟਾਈਮ ਪਹਿਲਾਂ ਹੀ ਸਤਰਕ ਕਰ ਦਿੱਤਾ ਸੀ। Alisha ਦੀਦੀ ਮੈਨੂੰ ਕਹਿੰਦੀ ਸੀ ਕਿ ਆਪਣਾ ਖਿਆਲ ਰੱਖੀ, ਬਹੁਤ ਲੋਕ ਤੈਨੂੰ ਨੀਚੇ ਸੱਟਣਾ ਚਾਹੁੰਦੇ ਨੇ।
ਮੈਂ ਤੁਹਾਨੂੰ ਮੇਰੇ ਕੋਲ ਬਾਈ ਪ੍ਰੂਫ ਸਭ ਕੁਝ ਹੈ। ਆਹ ਫੋਟੋ ਉਹਨੇ ਨੌ ਮਾਰਚ ਨੂੰ ਪਾਈ ਸੀ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ
ਕੈਮਰਾ ਕਰੋ ਭਾਜੀ ਇੱਥੇ ਜ਼ੂਮ, ਠੀਕ ਹੈ ਜੀ। ਇਸ ਫੋਟੋ ਤੇ ਮੈਂ ਉਹਨੂੰ WhatsApp check ਕਰਾਨੀ ਆ ਤੁਹਾਨੂੰ ਬਾਈ ਡੇਟ ਸਭ ਕੁਝ।
ਜਿਹੜੀ ਉਹ ਅੱਜ ਰਿਕਾਰਡਿੰਗ ਸੁਣਾ ਰਹੀ ਹੈ ਹਨਾ,
ਹਾਂ ਹਾਂ ਬਿਲਕੁਲ। ਆਹ ਦੇਖੋ ਜੀ, ਨੌ ਮਾਰਚ ਦੀ ਆਹ ਫੋਟੋ ਸੀ। ਮੈਂ ਪੁੱਛਿਆ ਕੀ ਹੋ ਗਿਆ, ਰਾਈਟ ਹੈ ਜੀ।
ਜੀ,
ਸੁਣੋ ਅੱਗੋਂ ਉਹਨੇ ਕੀ ਬੋਲਿਆ।
ਕੁਛ ਨਹੀਂ ਦੀ, ਦਵਾਈ ਲੈਣ ਗਈ ਸੀ, ਉਹ ਲਾਂਦੇ ਨਾ ਸਿਰ ਤੇ ਦਵਾਈ, ਇੱਕ ਮਹੀਨੇ ਦੀ ਦਿੱਤੀ ਆ ਉਹਨੇ Depression ਦੀ। ਜਾਂ ਪਹਿਲਾਂ ਵੀ ਤੁਹਾਨੂੰ ਪਤਾ ਮੈਨੂੰ ਪ੍ਰੋਬਲਮ ਆਈ ਸੀਗੀ ਇਹ ਵਾਲੀ। ਹਾਂਜੀ, ਤਾਂ ਕਰਕੇ ਦਵਾਈ ਤੁਹਾਨੂੰ ਪਤਾ ਪਹਿਲਾਂ ਰਿਕਵਰੀ ਹੋ ਗਈ ਸੀਗੀ ਤੇ ਦੁਬਾਰਾ ਹੁਣ ਉਹ ਕਹਿੰਦੇ ਸੀਗੇ ਡਾਕਟਰ ਕਿ ਮੈਂ ਦੱਸਣ ਗਈ ਸੀਗੀ ਮੈਨੂੰ ਇੱਦਾਂ ਇੱਦਾਂ ਹੁਣ ਪਰੇਸ਼ਾਨੀ ਜੀ ਹੈ, ਦਿਮਾਗ ਇਵੇਂ ਹੁੰਦਾ ਆ, ਤੇ ਫਿਰ ਉਹਨਾਂ ਨੇ ਇੱਕ ਮੰਥ ਦੀ ਹੋਰ ਦਵਾਈ ਦਿੱਤੀ ਸੀਗੀ। ਹੋਰ ਠੀਕ ਆ ਬਾਕੀ ਸਭ।
ਇਸ ਗੱਲ ਤੋਂ ਇਹ ਕਲੀਅਰ ਹੋ ਗਿਆ ਜੀ, ਉਹ Depression ਦੀ ਪੇਸ਼ੈਂਟ ਹੈ, ਉਹਦਾ ਦਿਮਾਗ 'ਚ ਕਦੇ ਕਦੇ ਪ੍ਰੋਬਲਮ ਆਉਂਦੀ ਹੈ। ਇਹ ਕਲੀਅਰ ਹੋ ਗਿਆ ਤੁਹਾਨੂੰ, ਉਹਦੀ ਰਿਕਾਰਡਿੰਗ ਆ। ਮੇਰੀ ਸੁਣੋ ਹੁਣ।
ਜਿਹੜੀ ਉਹ ਸੁਣਾ ਰਹੀ ਹੈ।
ਕਮਾਲ ਹੋ ਗਈ। ਅੱਛਾ, Depression 'ਚ ਇਹ ਚੀਜ਼ ਲਾਉਂਦੇ ਆ? ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, Depression ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਹਾਂ।
ਬਸ ਇਹ ਗੱਲ ਹੋਈ ਜੇ।
ਨਹੀਂ, ਤੁਸੀਂ ਘਰੇ ਵੀ ਗਏ ਉਹਨਾਂ ਦੇ?
ਨਹੀਂ, ਬਿਲਕੁਲ ਵੀ ਨਹੀਂ ਗਈ ਜੀ,
ਸਿਰ ਤੇ ਹੱਥ ਰੱਖ ਕੇ ਕਿਹਾ ਹੋਵੇ ਤੂੰ ਆਪਣਾ ਖਿਆਲ ਰੱਖੀ ਤੂੰ ਬਹੁਤ
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਮੈਂ ਘਰੇ ਕਦੇ ਕਿਸੇ ਦੇ ਨਹੀਂ ਜਾਂਦੀ, ਮੇਰੀ ਖੁਦ ਦੀ ਫੈਮਿਲੀ ਹੈ, ਮੈਨੂੰ ਅਲਾਓ ਹੀ ਨਹੀਂ ਹੈਗਾ ਮੈਂ ਕਿਸੇ।
ਇਹੀ ਭੈਣੇ ਇੰਟਰਵਿਊ ਸੁਣਾ ਰਹੀ ਹੈ, ਜੋ ਵੀ ਇੰਟਰਵਿਊ ਸੁਣਾ ਰਹੀ ਹੈ ਉਹ ਇਹੀ ਇੰਟਰਵਿਊ ਸੁਣਾ ਰਹੀ ਹੈ।
ਔਰ ਮੈਂ ਇਸ ਇਹ ਕਿਉਂ ਬੋਲੇ, ਇਹਨੂੰ Depression ਦੀ ਪ੍ਰੋਬਲਮ ਕਿਉਂ ਹੋਈ? ਕਿਉਂਕਿ ਇਹਦਾ ਬੁਆਏਫ੍ਰੈਂਡ ਦਾ ਵਿਆਹ ਕਿਸੇ ਹੋਰ ਕੁੜੀ ਨਾਲ ਹੋ ਗਿਆ। ਮੈਂ ਉਹ ਵੀ ਪ੍ਰੂਫ ਕਰ ਸਕਦੀ ਹਾਂ।
ਜੀ
ਜਿਹਨੂੰ ਜਿਹਨੂੰ ਇਹ ਮੈਨੇਜਰ ਦੱਸ ਰਹੀ ਹੈ, ਉਹ ਮੈਨੇਜਰ ਨਹੀਂ ਹੈ ਜੀ, ਉਹ ਇਹਦਾ ਬੁਆਏਫ੍ਰੈਂਡ ਹੈ, ਹਰਿਆਣੇ ਦਾ ਮੁੰਡਾ ਵਾ, ਤੇ ਉਹਦੇ ਕਰਕੇ ਇਹ Depression 'ਚ ਚੱਲ ਚੁੱਕੀ ਸੀ ਇਹ।
ਉਹਦੇ ਕਰਕੇ Depression, ਉਹਦੇ ਕਰਕੇ Depression.
ਤਾਂ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੁੱਤ ਆਪਣਾ ਧਿਆਨ ਰੱਖ, ਤੂੰ ਬਹੁਤ ਲੋਕਾਂ ਦੀ ਨਜ਼ਰਾਂ 'ਚ ਆ, That's why.
ਨਜ਼ਰਾਂ ਦੇ ਵਿੱਚ।
ਹੁਣ ਇਹਦੇ ਬੁਆਏਫ੍ਰੈਂਡ ਦੀ ਮੈਂ ਫੋਟੋ ਬੋਲੋ ਕਰਾਂ ਕਲੀਅਰ? ਹਲੇ ਰੁਕ ਜਾ, ਜਦ ਮੇਰੇ ਬਾਰੇ ਇੰਨਾ ਕੁਝ ਹੋ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਨਹੀਂ, ਇਹ ਤੁਸੀਂ ਉਹਦੇ ਘਰੇ ਬਿਲਕੁਲ ਨਹੀਂ ਗਏ, ਹੈ ਨਾ?
ਬਿਲਕੁਲ ਵੀ ਨਹੀਂ।
ਬਿਲਕੁਲ ਨਹੀਂ ਗਈ ਭੈਣੇ, ਬਿਲਕੁਲ।
ਤੁਸੀਂ ਪ੍ਰੂਫ ਕਰ ਦੋ ਮੈਂ ਉਹਦੇ ਘਰੇ ਗਈ ਹਾਂ। ਸਗੋਂ ਉਹਦਾ ਬੁਆਏਫ੍ਰੈਂਡ ਮੇਰੇ ਘਰੇ ਆਂਦਾ ਮੇਰੇ ਸੂਟ ਲੈਣ ਵਾਸਤੇ ਕਿ ਉਹਦੇ ਕੋਲ ਸੂਟ ਅੱਜ ਨਹੀਂ ਹੈ Alisha ਦੀ, ਜਾਂ ਉਹਦਾ ਫੋਨ ਆਇਆ ਮੈਨੂੰ ਕਿ ਮੇਰੇ ਨੂੰ ਸੂਟ ਦੇ ਦਿਓ, ਮੈਂ ਸ਼ੋਅ ਲਾਣੇ ਆ ਚਾਰ ਸ਼ੋਅ। ਮੇਰੇ ਕੋਲ ਪ੍ਰੂਫ ਵੀ, ਉਹਨੇ ਮੇਰੇ ਸੂਟ ਪਾ ਕੇ ਸ਼ੋਅ ਲਾਇਆ।
ਦੇਖੋ ਭੈਣੇ, ਇਹ ਤਾਂ ਬਿਲਕੁਲ ਹੁੰਦਾ ਹੀ ਆ।
ਮਤਲਬ ਜਿਹੜੀ ਤੁਹਾਡੇ 'ਚ ਕਨਵਰਸੇਸ਼ਨ ਹੁੰਦੀ ਸੀ ਐਜ਼ ਅ ਸਿਸਟਰ ਜਾਂ ਐਜ਼ ਅ ਫਰੈਂਡ ਕਹਿ ਸਕਦੇ
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਆਹ ਦੇਖੋ ਤੁਸੀਂ, ਉਹਨੇ ਮੈਨੂੰ ਬਹੁਤ ਵਧੀਆ ਮੈਸੇਜ, ਹੈਪੀ ਬਰਥਡੇ, ਦੇਖੋ ਮੇਰੇ ਹਸਬੈਂਡ ਦਾ ਬਰਥਡੇ ਸੀ, ਹੈਪੀ ਬਰਥਡੇ ਜੀਜਾ ਜੀ, ਸਭ ਕੁਝ ਹੁੰਦਾ ਸੀ, ਬਹੁਤ ਅੱਛੀ ਫਰੈਂਡ ਸੀ।
ਸੀ, ਉਹ ਹੁੰਦੀ ਹੈ, ਹਨਾ?
ਲੇਕਿਨ ਅਗਰ ਮੈਂ ਅੱਜ ਉਹਦੇ ਅਗੇਂਸਟ ਹੋਈ ਹਾਂ, ਇਸ ਕਰਕੇ ਨਹੀਂ ਹੋਈ ਮੈਂ ਉਹ ਤੋਂ ਜੈਲਸ ਕਰਦੀ ਹਾਂ। ਮੈਂ ਉਹਨੂੰ ਪੁੱਤਾਂ ਵਾਂਗੂ ਸਮਝਦੀ ਸੀ, ਬੱਚਿਆਂ ਵਾਂਗੂ, ਲੇਕਿਨ ਉਹਨੇ ਆਰਗੇਨਾਈਜ਼ਰਾਂ ਬਾਰੇ ਗਲਤ ਬੋਲਿਆ ਕਿ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ। ਕਿਉਂ ਨਹੀਂ ਕਰਦੇ ਜੀ? ਮੈਨੂੰ ਵੀਹ ਸਾਲ ਹੋ ਗਏ, ਅਗਰ ਇਹਨੂੰ ਛੇ ਸਾਲ ਹੋਏ ਆ, ਆਰਗੇਨਾਈਜ਼ਰ ਦੇ ਬੇਸ ਤੇ ਹੀ ਅਸੀਂ ਕੰਮ ਕਰਦੇ ਹਾਂ। ਔਰ ਇਹ ਕਹਿੰਦੀ ਹੈ ਕਿ ਅਗਰ ਅਸੀਂ ਕੰਮ ਨਹੀਂ ਕਰਾਂਗੇ ਤੇ ਇਹਨਾਂ ਨੂੰ ਪੈਸੇ ਕਿੱਥੋਂ ਮਿਲਣਗੇ? ਤੁਸੀਂ ਇਹ ਵੀ ਸੋਚੋ, ਜੇ ਇਹ ਸ਼ੋਅ ਨਹੀਂ ਫੜਨਗੇ ਤਾਂ ਅਸੀਂ ਕੰਮ ਕਿੱਥੋਂ ਕਰ ਲਾਂਗੇ? ਪੱਚੀ ਪੱਚੀ ਤੀਹ ਤੀਹ ਹਜ਼ਾਰ ਅਸੀਂ ਪੇਮੈਂਟ ਲੈਂਦੇ ਆ। ਔਰ ਇਹਨੇ ਕਹੀ ਕਿ Alisha ਮੇਰੇ ਮੁਕਾਬਲੇ ਕੁਝ ਨਹੀਂ ਹੈ। ਮੇਰਾ ਭੰਗੜਾ ਦੇਖ ਲਓ YouTube ਤੇ ਕੱਢ ਕੇ, ਤਾਂ ਇਹਦੀ ਪਰਫਾਰਮੈਂਸ ਦੇਖ ਲਓ।
ਅਸੀਂ ਤਾਂ ਕਦੇ ਇਹਨਾਂ ਨੂੰ ਦੇਖਿਆ ਨਹੀਂ ਜੀ ਡਰਿੰਕ ਕਰਦੇ, ਬਾਕੀ ਉਹਨੂੰ ਪਤਾ ਹੋਊਗਾ, ਅਸੀਂ ਨਹੀਂ ਦੇਖਿਆ ਕਦੇ ਇਹਨੂੰ ਇੰਨੇ ਟਾਈਮ।
ਉਹ ਕਹਿੰਦੀ ਕੀ Alisha ਦੀਦੀ, ਸੱਚ ਦੱਸਿਓ ਕਿ ਤੁਸੀਂ ਕਦੇ ਨਹੀਂ ਪੀਤੀ, ਕਿ ਤੁਸੀਂ ਕਦੇ ਗਾਲ ਨਹੀਂ ਕੱਢੀ?
ਮੈਂ ਕਹਿੰਦੀ ਮੈਂ ਗੱਲ ਔਰ ਇਦਾਂ ਆਡੀਅੰਸ ਨੂੰ ਬੇਮਤਲਬ ਗੱਲ ਕਰ ਦੂੰਗੀ ਜੀ? ਤੁਸੀਂ ਬਾਏ ਕੈਮਰੇ ਤੇ ਆਪਾਂ ਕੁਝ ਬੋਲਣਾ ਹੈ, ਸੋਚ ਸਮਝ ਕੇ ਬੋਲਣਾ ਚਾਹੀਦਾ। ਐਦਾਂ ਤੁਸੀਂ ਇੱਕਦਮ ਕਿੱਦਾਂ ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੇ ਹੋ? ਤੁਹਾਡੇ ਨਾਲ ਕੁਝ ਹੋਇਆ ਸੀ, ਤੁਸੀਂ ਨੀਚੇ ਆਂਦੇ, ਆਰਗੇਨਾਈਜ਼ਰ ਨਾਲ ਸਲਾਹ ਕਰਦੇ ਕਿ।
ਇਸ ਮਾਮਲੇ 'ਚ ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕਿੱਦਾਂ ਇਹ ਮਾਮਲਾ ਖਤਮ ਕੀਤਾ ਜਾ ਸਕਦਾ? ਪੁਲਿਸ ਕਾਰਵਾਈ ਕਰੇ ਇਸ ਮਾਮਲੇ ਦੇ ਵਿੱਚ ਜੋ ਬਣ
ਬਿਲਕੁਲ ਜੀ, ਇਹ ਜਿਹੜਾ ਇਹਨੇ ਆਰਗੇਨਾਈਜ਼ਰਾਂ ਬਾਰੇ ਬੋਲਿਆ, ਬਿਲਕੁਲ ਰੋਂਗ ਬੋਲਿਆ ਜੀ। ਫਿਰ ਇਹ ਬੋਲਦੀ ਆ ਅਸੀਂ ਆਪਣਾ ਗ੍ਰੀਨ ਰੂਮ ਲੈ ਕੇ ਆਉਂਦੇ ਹਾਂ। ਅਸੀਂ ਆਪਣੇ ਵਾਸਤੇ ਲੈ ਕੇ ਆਉਂਦੇ ਹਾਂ, ਕਿਸੇ ਹੋਰ ਵਾਸਤੇ ਲੈ ਕੇ ਆਉਂਦੇ ਹਾਂ?
ਅੱਜ ਤੋਂ ਅੱਜ ਬਿਲਕੁਲ ਭੈਣੇ, ਜੋ ਸੱਚ ਆ ਬਿਲਕੁਲ ਬਾਹਰ ਹੋਣਾ ਚਾਹੀਦਾ ਹੈ ਨਾ।
ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ, ਦੇਖੋ ਸਾ- ਸਾਡੇ ਕੰਮ ਤੇ ਬੜਾ ਅਸਰ ਪਊਗਾ, ਕਿਉਂਕਿ ਹਰ ਇੱਕ ਦੇਖੋ ਉੱਥੇ ਘੱਟੋ ਘੱਟ ਪੰਜ ਛੇ ਸੌ ਬੰਦਾ ਬੈਠਾ, ਅੱਗੇ ਵੀਡੀਓ ਜਾ ਰਹੀਆਂ, ਸਾਰੇ ਵਰਲਡ ਲੈਵਲ ਤੇ ਵੀਡੀਓ ਪੈ ਰਹੀਆਂ ਨਾ ਵੀ ਇਹ ਪ੍ਰੋਗਰਾਮ ਖਰਾਬ ਹੋਇਆ। ਕੱਲ੍ਹ ਨੂੰ ਸਾਡੇ ਕੰਮਾਂ ਤੇ ਬਹੁਤ ਅਸਰ ਪਊਗਾ, ਕਿਸੇ ਨੇ ਸਾਡੇ ਕੰਮ ਨਹੀਂ ਲਵਾਉਣੇ, ਠੀਕ ਹੈ ਜੀ। ਅਸੀਂ ਨਹੀਂ ਇਹ ਚਾਹੁੰਦੇ ਵੀ ਸਾਡਾ ਕਿਸੇ ਗੱਲੋਂ ਕੰਮ ਖਰਾਬ ਹੋਵੇ।
ਸੋ ਇੱਕ ਪ੍ਰਧਾਨਾਂ ਵੱਲੋਂ, ਜਿਹੜੀ ਕਿ ਸਮਾਜ ਦੇ ਪ੍ਰਧਾਨ, ਆਰਕੈਸਟਰਾ ਸਮਾਜ ਦੇ ਪ੍ਰਧਾਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਬਣਦੀ ਕਾਰਵਾਈ ਹੈ, ਜੋ ਸਹੀ ਗੱਲ ਹੈ, ਉਹੀ ਲੋਕਾਂ ਅੱਗੇ ਰੱਖੀ ਜਾਵੇ ਤੇ ਜੋ ਦੋਸ਼ੀ ਪਾਇਆ ਜਾ ਰਿਹਾ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਤੁਸੀਂ ਇਸ ਜੀ
ਮੈਮ, ਮੈਨੂੰ ਇੱਕ ਗੱਲ ਦੱਸਿਓ, ਇਹ ਕੁੜੀ ਕੱਲੀ ਇੱਕ ਪਾਸੇ ਹੈ, ਹੈ ਤਾਂ ਸਾਡੀ ਫੈਮਿਲੀ ਦਾ ਮੈਂਬਰ ਹੀ ਇਹ, ਠੀਕ ਹੈ? ਅਸੀਂ ਇਹਦਾ ਸਾਥ ਕਿਉਂ ਨਹੀਂ ਦੇ ਰਹੇ? ਅਸੀਂ ਸਾਰੇ ਯੂਨੀਅਨ ਇੱਕ ਪਾਸੇ ਆ, ਇੱਕ ਬੰਦਾ ਇਹਦੇ ਨਾਲ ਫਿਲਹਾਲ ਨਹੀਂ ਖੜਾ ਦਿਖਿਆ ਸਾਨੂੰ, ਠੀਕ ਹੈ ਜੀ? ਸਾਰੇ ਅਸੀਂ ਇੱਕ ਪਾਸੇ ਆ, ਇਹ ਕੱਲੀ ਇੱਕ ਪਾਸੇ ਹੈ, ਕੁਝ ਤਾਂ ਕਮੀ ਹੋਊਗੀ ਇਹਦੇ 'ਚ, ਠੀਕ ਹੈ ਜੀ? ਮੈਂ ਤੁਹਾਨੂੰ ਇੱਕ ਵੀਡੀਓ ਦਿਖਾਨੀ ਆ। ਇਹਦੀ ਇੰਗੇਜਮੈਂਟ ਹੋਈ ਹੈ ਸਿਲਵਰਸਟੋਨ 'ਚ ਇੱਕ ਬੰਦੇ ਨਾਲ, ਠੀਕ ਹੈ ਜੀ?
ਜਿਹੜਾ ਅਮਨ ਆ ਜੀ,
ਅਮਨ ਉਹਦਾ ਬॉयਫ੍ਰੈਂਡ, ਜਿਹਨੂੰ ਮੈਨੇਜਰ ਦੱਸਿਆ ਜਾ ਰਿਹਾ ਹੈ, ਠੀਕ ਹੈ ਜੀ? ਉਸ ਤੋਂ ਬਾਅਦ ਮੈਰਿਜ ਉਹਨੇ ਕਿਸੇ ਹੋਰ ਕੁੜੀ ਨਾਲ ਕਰਵਾ ਰਹੀ ਹੈ ਹਰਿਆਣੇ 'ਚ, ਉਹ ਵੀ ਪ੍ਰੂਫ ਆ ਮੇਰੇ ਕੋਲ।
ਜਿਸ ਤੋਂ ਬਾਅਦ ਤੁਹਾਨੂੰ ਲੱਗਦਾ ਕੁੜੀ Depression 'ਚ ਚਲੇਗੀ ਹੈ, Depression ਦੀ ਮਰੀਜ਼ ਹੈ।
ਬਿਲਕੁਲ, ਇਹ ਪਿੱਛੇ ਜੇ ਬਿਮਾਰ ਕੋਲਕਾਤਾ ਵੀ ਹੋ ਕੇ ਆਈ ਹੈ ਜੀ, ਇਹ ਮੈਂਟਲ ਹਸਪੀਟਲ ਰਹਿ ਕੇ ਆਈ ਹੈ ਜੀ।